ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਸ਼ੁਰੂਆਤ ਕੀਤੀ ਆ। ਬਹੁਤ ਸਾਰੇ ਭਾਈ ਸੱਜਣ ਕਹਿੰਦੇ ਰਹਿੰਦੇ ਆ ਵੀ ਤੁਹਾਨੂੰ ਲੱਭਦੇ ਰਹੀਦਾ, ਗੱਲਬਾਤ ਨਹੀਂ ਮਤਲਬ ਲੱਭਦੀ ਤੁਹਾਡੀ। ਅੱਜ ਇਹਨਾਂ ਬਲੌਗ ਕਹਿ ਲਓ, ਗੱਲਬਾਤ ਕਹਿ ਲਓ, ਇਹਦੀ ਆਪਾਂ ਸ਼ੁਰੂਆਤ ਕੀਤੀ ਆ ਤੇ 5 ਕੁ ਮਿੰਟ ਆਪਾਂ ਕਰਿਆ ਕਰਾਂਗੇ ਗੱਲਬਾਤ ਤੁਹਾਡੇ ਨਾਲ ਰੋਜ਼, ਕੋਸ਼ਿਸ਼ ਕਰਾਂਗੇ। ਅੱਛਾ, ਮੈਂ ਇੰਗਲੈਂਡ ਦੇ ਵਿੱਚ ਜਦੋਂ ਆਇਆ ਨਾ, ਤੇ ਇੰਗਲੈਂਡ ਦੇ ਵਿੱਚ ਜਦੋਂ ਰਹਿਣਾ ਸ਼ੁਰੂ ਕੀਤਾ ਘਰਾਂ ਦੇ ਵਿੱਚ, ਤੇ ਹਰ ਇੱਕ ਘਰ ਦੇ ਮੂਹਰੇ ਘਰ, ਬਹੁਤ ਰਸ਼ ਵਾਲੇ ਏਰੀਏ ਦੇ ਵਿੱਚ ਮੂਹਰੇ ਮਤਲਬ ਬਿਲਡਿੰਗਾਂ ਹੀ ਹੁੰਦੀਆਂ ਸੀ। ਤੇ ਉਦੋਂ ਤੋਂ ਨਾ ਇੱਕ ਸੋਚ ਦਿਮਾਗ ਦੇ ਵਿੱਚ ਸੀ ਕਿ ਜਿਹੜਾ ਘਰ ਲੈਣਾ ਉਹ ਕੁਦਰਤ ਦੀ ਗੋਦ ਦੇ ਵਿੱਚ ਲੈਣਾ, ਕੁਦਰਤ ਦੇ ਨੇੜੇ ਘਰ ਲੈਣਾ। ਇਹ ਕੁਦਰਤ ਦੀ ਖਿੱਚ ਕਹਿ ਲਓ ਜਾਂ ਇਹ ਤੁਹਾਡੇ ਮਨ ਦੀ ਅਵਸਥਾ ਕਹਿ ਲਓ, ਕੁਛ ਵੀ ਕਹਿ ਲਓ, ਪਰ ਇਹ ਗੱਲ ਮਨ ਦੇ ਵਿੱਚ ਸੀ। ਤੇ ਬਹੁਤ ਸਾਰੀਆਂ ਗੱਲਾਂ ਮਨ ਦੇ ਵਿੱਚ ਜੋ ਹੁੰਦੀਆਂ, ਉਹ ਹੁੰਦੀਆਂ ਹੀ ਤਾਂ ਆ ਕਿ ਉਹ ਉੱਦਾਂ ਹੋਣਾ ਹੁੰਦਾ। ਮੇਰੇ ਇੱਕ ਮਿੱਤਰ ਦੀ ਡੈਥ ਹੋਣੀ ਸੀ, ਉਹਨੂੰ ਇੱਕ ਮਹੀਨਾ ਪਹਿਲਾਂ ਮੈਂ ਇੰਡੀਆ ਦੇ ਵਿੱਚ ਸੀ ਤੇ ਅਸੀਂ ਕਾਰ 'ਚ ਜਾਈਏ ਰਾਤ ਨੂੰ। ਉਹਨੂੰ ਮੈਂ ਕਿਹਾ, ਮੈਂ ਕਿਹਾ, "ਸੱਜਣਾ, ਦਿਨ ਆਪਣੇ ਪੂਰੇ ਆ।" ਤੇ ਉਹ ਕਹਿੰਦਾ, "ਜਾਣ ਦਿਓ ਭਰਾਵਾ।" ਉਹ ਮੈਂ ਕਿਹਾ, "ਮੰਨ ਲਾ ਕਿ," ਮੈਂ ਕਿਹਾ, ਮਹੀਨੇ ਬਾਅਦ ਉਹਦੀ ਡੈਥ ਹੋ ਗਈ। ਉਹਦੀ ਡੈਥ ਹੋ ਗਈ ਤੇ ਮੈਂ ਘਰ ਨੂੰ ਤੁਰਿਆ ਆ ਰਿਹਾ ਤੇ ਮੈਂ ਸੋਚਦਾ ਕੀ ਆ ਰਿਹਾ ਕਿ ਯਾਰ ਵਹਿਮ ਹੀ ਪੈ ਗਿਆ ਸੀ ਕਿ ਡੈਥ ਹੋ ਜਾਣੀ ਆ, ਬੜਾ ਸੋਹਣਾ ਤੁਰੇ ਫਿਰਦੇ ਆ। ਇਹ ਵਹਿਮ ਹੀ ਪੈ ਗਿਆ ਸੀ ਕਿ ਡੈਥ ਹੋ ਜਾਣੀ ਆ, ਬੜੇ ਸੋਹਣੇ ਤੁਰੇ ਫਿਰਦੇ ਆ। ਘਰ ਆ ਕੇ ਮੈਂ ਖੜ੍ਹਾ ਹੋਇਆ ਤੇ ਫੋਨ ਵੱਜ ਪਿਆ ਕਿ ਨਵਦੀਪ ਦੇ ਗੋਲੀ ਲੱਗ ਗਈ। ਸੋ ਇਹ ਕੋਈ ਕਹਿੰਦਾ ਇਹਨੂੰ ਸਿਕਸਥ ਸੈਂਸ ਕਹਿੰਦੇ ਆ, ਕੋਈ ਕੁਛ ਵੀ ਕਹਿ ਲਓ, ਬਹੁਤ ਸਾਰੀਆਂ ਗੱਲਾਂ ਬੰਦੇ ਨੂੰ ਪਤਾ ਹੁੰਦੀਆਂ, ਕੋਈ ਉਹਨੂੰ ਡੀਕੋਡ ਕਰ ਲੈਂਦਾ, ਕੋਈ ਨਹੀਂ ਕਰ ਲੈਂਦਾ। ਮਤਲਬ ਪਾਸਟ ਫਿਊਚਰ ਜੁੜਿਆ ਹੋਇਆ ਆ, ਹੈ ਨਾ। ਥੋੜ੍ਹਾ ਅਧਿਆਤਮਿਕਵਾਦ ਦੇ ਵਿੱਚ ਜਦੋਂ ਬੰਦਾ ਜਾਂਦਾ, ਥੋੜ੍ਹਾ ਉਮਰ ਦੇ ਹਿਸਾਬ ਦੇ ਨਾਲ ਚੇਂਜ ਹੁੰਦਾ ਜਾਂਦਾ। ਨਹੀਂ ਤਾਂ ਕਿਸੇ ਨੇ ਕਿਤੇ ਜ਼ਮਾਨੇ ਦੇ ਵਿੱਚ ਕਹਿਣਾ ਵੀ ਰੱਬ, ਰੱਬ ਤੋਂ ਡਰੋ, ਇੱਦਾਂ ਹੀ ਤਾਂਹ ਨੂੰ ਮੂੰਹ ਚੱਕ ਕੇ ਨਾ, ਤਾਂਹ ਨੂੰ ਹੁਲਾਰਾ ਮਾਰਨਾ, ਕਹਿਣਾ, "ਰੱਬ ਕਿੱਥੇ ਆ ਰੱਬ? ਓਏ ਦਿਖਾਓ ਰੱਬ।" ਸੋ ਮਾਨਤਾਵਾਂ ਚੇਂਜ ਹੁੰਦੀਆਂ। ਗੱਲ ਆਪਾਂ ਆਈਏ ਜਿਹੜੀ ਆਹ law of attraction, ਇਹਦੀ ਗੱਲ ਬਹੁਤ ਚੱਲਦੀ ਨਾ ਅੱਜ ਕੱਲ੍ਹ। ਸੋਚਾਂ ਤੁਹਾਡੇ ਦਿਮਾਗ ਦੇ ਵਿੱਚ ਆਉਂਦੀਆਂ ਤਾਂ ਆ ਕਿ ਉਹ ਸੱਚ ਹੋਣੀਆਂ ਹੁੰਦੀਆਂ, ਜਾਂ ਕਹਿ ਲਓ ਕਿ ਸੋਚਾਂ ਆਉਂਦੀਆਂ ਤੇ ਫਿਰ ਉਹ ਸੁਪਨੇ ਸਾਕਾਰ ਹੋ ਜਾਂਦੇ ਆ। ਮੈਨੂੰ ਇਹ ਸੀ ਵੀ ਕੁਦਰਤ ਦੀ ਗੋਦ ਦੇ ਵਿੱਚ ਲੈਣਾ, ਤੇ ਸੁਪਨਾ ਇਹ ਸੀ ਕਿ ਪਾਣੀ ਵਗਦਾ ਹੋਵੇ। ਆ ਮੈਂ ਘਰ ਦੇ ਮੂਹਰੇ ਆ ਬਿਲਕੁਲ ਆਪਣੇ। ਜਦੋਂ ਨਾ ਸਵੇਰੇ ਉੱਠ ਕੇ ਬਜ਼ੁਰਗ ਪਾਣੀ ਆਪਣੇ ਪੁਰਾਣੇ ਕਹਿੰਦੇ, ਕਹਾਵਤ ਆ, ਕਹਿੰਦੇ ਹੁੰਦੇ ਸੀ ਨਾ ਵੀ ਪਾਣੀ ਮੱਥੇ ਲੱਗਣਾ ਬਹੁਤ ਚੰਗਾ ਹੁੰਦਾ।
ਇਹ ਜਦੋਂ ਪਾਣੀ ਵਗਦਾ ਸਵੇਰੇ ਦੇਖੀ ਦਾ ਨਾ, ਐਸਾ ਸਕੂਨ ਮਿਲਦਾ। ਉਹ ਸਾਹਮਣੇ ਜਿਹੜਾ ਉਹ ਦਰਖਤ ਹੈ ਸਾਹਮਣੇ ਵਾਲਾ, ਆਹ ਇਹ ਹੋ ਗਿਆ, ਇੱਕ ਉਹ ਦਰਖਤ ਹੋ ਗਿਆ, ਇੱਕ ਆਹ ਦਰਖਤ, ਇੱਕ ਉਹ ਦਰਖਤ, ਇਹਨਾਂ ਦੇ ਨਾਲ ਆਪਣਾ ਪਿਆਰ ਮੁਹੱਬਤ ਆ। ਮੰਨ ਸਕਦੇ ਹੋ? ਮਤਲਬ ਸੋਚਾਂ ਦੀ ਗੱਲ ਆ ਨਾ। ਤੇ ਕਿਤੇ ਕਿਤੇ ਨਹਿਰ ਟੱਪ ਕੇ ਜਾ ਕੇ ਮਿਲ ਵੀ ਆਈਦਾ ਦਰਖਤਾਂ ਨੂੰ। ਸੋ ਇਹ ਜਦੋਂ ਤੁਹਾਡੇ ਦਿਮਾਗ ਦੇ ਵਿੱਚ ਕੋਈ ਸੋਚ ਆਉਂਦੀ ਆ ਨਾ, ਉਹਨੂੰ ਗੰਭੀਰਤਾ ਦੇ ਨਾਲ ਲੈਣਾ ਚਾਹੀਦਾ। ਉਹ ਭਵਿੱਖ ਦੀ ਸੋਚ ਹੋ ਸਕਦੀ ਆ, ਜਾਂ ਤੁਹਾਡੀ ਜਿੱਧਰ ਨੂੰ ਸੋਚ ਆ ਤੁਹਾਡੇ ਉੱਧਰ ਨੂੰ ਖਿੱਚ ਤੁਹਾਨੂੰ ਪੈ ਜਾਣੀ ਆ। ਤੇ ਇਸੇ ਕਰਕੇ ਹੀ ਪੋਜ਼ੀਟਿਵ ਸੋਚ ਵਾਲੇ ਬੰਦੇ ਨਾਲ ਪੋਜ਼ੀਟਿਵ ਚੀਜ਼ਾਂ ਵਾਪਰਦੀਆਂ। ਜਿਹੜਾ ਹਰ ਵੇਲੇ ਖਿਝਿਆ ਫਿਰਦਾ ਜਾਂ ਕਹਿ ਲਓ ਮਨ ਦੇ ਵਿੱਚ ਛਲ ਕਪਟ ਚੂੰ ਚਲਾਕੀਆਂ, ਉਹਦੇ ਨਾਲ ਉਹੋ ਜਿਹਾ ਵਾਪਰੀ ਤੁਰਿਆ ਜਾਂਦਾ, ਉਹਨੂੰ ਚਲਾਕੀਆਂ ਨਾਲ ਟੱਕਰੀ ਜਾਂਦੇ ਆ। ਸੋ ਗੱਲ ਸਿਰਫ ਇੰਨੀ ਆ ਕਿ ਸਾਰਾ ਕੁਝ ਤੁਹਾਡੇ ਮਨ ਦੇ ਉੱਤੇ ਮੁਨਹਸਰ ਆ। ਤੇ ਮੈਂ ਨਾ ਕਈ ਵਾਰੀ ਇੱਥੇ ਰੀਲਾਂ ਰੂਲਾਂ ਦੇ ਵਿੱਚ ਵੀ ਸੁਣ ਲਈਦਾ, ਯਾਰ ਦੱਲੇ ਹੁੰਦੇ ਆ, ਕੱਲੇ ਹੁੰਦੇ ਆ, ਯਾਰ ਝੱਲੇ ਹੁੰਦੇ ਆ, ਅਸੀਂ ਤਾਂ ਕੱਲੇ ਹੀ ਹੁੰਦੇ ਆ। ਮੈਂ ਇੱਕ ਗੱਲ ਕਹਿ ਸਕਦਾ ਵੀ ਜ਼ਿੰਦਗੀ ਦੇ ਵਿੱਚ ਕੋਈ ਇੱਕ ਸੱਜਣ ਵੀ ਮਾੜਾ ਨਹੀਂ ਮਿਲਿਆ, ਇੱਕ ਵੀ ਸੱਜਣ ਮਾੜਾ ਨਹੀਂ ਮਿਲਿਆ, ਤੇ ਨਾ ਸਾਨੂੰ ਕੋਈ ਮਾੜਾ ਕਹਿੰਦਾ ਹੋਊ। ਅੱਜ ਵੀ 2005 'ਚ ਮੈਂ ਬਾਹਰ ਆ ਗਿਆ, ਅੱਜ ਵੀ ਜਦੋਂ ਕਿਤੇ ਕਿਸੇ ਨੂੰ ਫੋਨ ਕਰੋ ਜਾਂ ਇੰਡੀਆ ਚੱਲ ਜਾਓ ਨਾ, ਤੇ ਗੱਲ ਇਹ ਹੁੰਦੀ ਆ ਕਿ ਕੱਲ੍ਹ ਆਪਾਂ ਬੈਠੇ ਸੀ ਤੇ ਗੱਲ ਕਰਦੇ ਸੀ ਤੇਰੀ। ਉਹ ਸਭ ਤੋਂ ਵੱਡੀ ਕਹਿ ਲਓ ਵੀ ਇੱਕ ਸੰਤੁਸ਼ਟੀ ਆ ਕਿ ਇੰਨੇ ਸਾਲਾਂ ਬਾਅਦ ਵੀ ਜੇ ਤੁਹਾਨੂੰ ਕੋਈ ਯਾਦ ਕਰਦਾ, ਇਹ ਤੁਹਾਡਾ ਪਿਆਰ ਕਮਾਇਆ, ਨਹੀਂ ਤਾਂ ਇੱਥੇ ਦੁਨੀਆ ਦੂਜੇ ਦਿਨ ਭੁੱਲ ਭੱਲ ਜਾਂਦੀ ਆ। ਹੈਂ? ਸੋ ਆਹ ਵਗਦੇ ਪਾਣੀ ਵਰਗਾ ਹੋਣਾ ਚਾਹੀਦਾ ਨਿਰਮਲ ਬੰਦਾ। ਬਾਕੀ ਉਪਦੇਸ਼ ਦੇਣ ਵਾਲੀ ਮੈਂ ਸੋਚ ਨਾਲ ਨਹੀਂ ਤੁਹਾਨੂੰ ਆਹ ਗੱਲਾਂ ਦੱਸ ਰਿਹਾ, ਜ਼ਿੰਦਗੀ ਨਾਲ ਬੀਤੀਆਂ ਦੱਸ ਰਿਹਾ ਤੁਹਾਨੂੰ ਮੈਂ। ਇਹਨੂੰ ਬਲੌਗ ਕਹਿ ਲਓ, ਇਹਨੂੰ ਚੌੜਕਾਸਟ ਕਹਿ ਲਓ, ਇਹਨੂੰ ਇੰਟਰਵਿਊ ਕਹਿ ਲਓ, ਇਹਨੂੰ ਕੁਦਰਤ ਕਾਸਟ ਕਹਿ ਲਓ, ਜੋ ਕਹਿਣਾ ਕਹਿ ਲਓ, ਗੱਲ ਸਿਰਫ ਗੱਲ ਸੋਚ ਤੇ ਆ ਕੇ ਨਿਬੜਦੀ ਆ। ਸੋ ਐਸੀ ਗੱਲ ਨਹੀਂ ਜਿਹੜੀ ਹੈ ਨਾ, ਜਿਹੜੇ ਬੰਦੇ ਕਹਿੰਦਾ ਵੀ ਕਿਤੇ ਚੂੰ ਚਲਾਕੀਆਂ ਨਾ ਕਰਿਆ ਕਰੋ, ਉਹ ਬੰਦੇ ਨੇ ਕਰਕੇ ਸਾਰਾ ਕੁਝ ਦੇਖ ਲਿਆ ਹੁੰਦਾ।
ਬੰਦਾ ਆਪਣੀ ਜੇਹੜੀ ਜ਼ਿੰਦਗੀ ਦੇ ਵਿੱਚੋਂ ਨਾ ਤੱਤ ਕੱਢੇ ਆ, ਉਹ ਤੁਹਾਨੂੰ ਦੱਸਦਾ ਹੁੰਦਾ ਕਿ ਚੂੰ ਚਲਾਕੀਆਂ ਦੇ ਨਾਲ ਤਾਂ ਸੱਜਣ ਨਹੀਂ ਬਣਾਏ ਜਾ ਸਕਦੇ, ਰੱਬ ਤਾਂ ਕੀ ਨੇੜੇ ਹੋਣਾ। ਤੇ ਚੂੰ ਚਲਾਕੀਆਂ ਦੇ ਨਾਲ ਆਪਣਾ ਤੁਹਾਡਾ ਕਿਰਦਾਰ ਥੱਲੇ ਡਿੱਗਦਾ। ਸੋ ਆਹ ਪਾਣੀ ਵਾਂਗੂੰ ਨਿਰਮਲ ਸਾਫ਼ ਚੱਲਿਆ ਕਰੋ। ਹਾਂ, ਜੇ ਕੋਈ ਟੇਢਾ ਚੱਲੇ ਤਾਂ ਉਹਨੂੰ ਦੱਸ ਕੇ ਟੇਢਾ ਚੱਲੇ ਪਏ ਉਹਨਾਂ ਵੀ ਸੱਜਣਾ, ਟੇਢਾ ਕਿਸੇ ਨਾਲ ਚੱਲਦੇ ਨਹੀਂ, ਪਰ ਜੇ ਟੇਢਾ ਚੱਲਣਾ ਹੈ ਤਾਂ ਤੇ ਚੱਲ ਕੋਈ ਨਹੀਂ, ਆਪਾਂ ਟੇਢਾ ਚੱਲ ਪੈਂਦੇ, ਜਿੱਦਾਂ ਤੂੰ ਕਹੇਂ। ਠੀਕ ਹੈ ਕਿ ਨਹੀਂ? ਹੱਥ ਨੂੰ ਹੱਥ ਹੁੰਦਾ। ਸੋ ਇਹ ਗੱਲਾਂ ਸਾਰੀਆਂ ਅੱਜ ਮੈਂ ਇੱਥੇ ਪਾਣੀ ਮੂਹਰੇ ਖੜ੍ਹਿਆਂ ਗੱਲਾਂ ਬਾਤਾਂ ਮੈਂ ਤੁਹਾਡੇ ਨਾਲ ਮੈਂ ਕਿਹਾ 5 ਮਿੰਟ ਕਰ ਲਿਆ ਕਰੀਏ। ਭਾਈ ਸੱਜਣ ਲੱਭਦੇ ਰਹਿੰਦੇ ਆ, ਕਹਿੰਦੇ ਵੀ ਯਾਰ ਰੋਜ਼ ਕਿਤੇ ਗੱਲਬਾਤ ਨਹੀਂ ਹੁੰਦੀ। ਸੋ ਇੱਦਾਂ ਬਾਈ ਕੰਮ ਕਾਰ ਵੀ ਬਹੁਤ ਹੁੰਦੇ ਆ ਕਿਤੇ, ਪਰ ਕੋਸ਼ਿਸ਼ ਕਰਿਆ ਕਰਾਂਗੇ 5-7 ਮਿੰਟ ਤੁਹਾਡੇ ਨਾਲ ਗੱਲਬਾਤ ਕਰ ਲਈਏ। ਪੋਜ਼ੀਟਿਵਿਟੀ ਦਾ, ਚੜ੍ਹਦੀ ਕਲਾ ਦਾ, ਕੁਦਰਤ ਦੇ ਨੇੜੇ ਰਹਿਣ ਦਾ, ਰੱਬ ਦੇ ਨੇੜੇ ਰਹਿਣ ਦਾ, ਤੁਹਾਡੀਆਂ ਗੱਲਾਂ ਦੇ ਵਿੱਚ, ਤੁਹਾਡੀਆਂ ਸੋਚਾਂ ਦੇ ਵਿੱਚ ਜੋ ਝਲਕਦਾ, ਉਹ ਸਾਰਾ ਕੁਝ ਨਾ ਇਹਦੇ ਉੱਤੇ ਡਿਪੈਂਡ ਆ। ਪਿੰਡਾਂ ਦੇ ਲੋਕ ਕਹਿੰਦੇ ਨਹੀਂ ਸੀ ਵੀ ਬਹੁਤ ਸਿੱਧੇ ਸਾਦੇ ਨਿਰਮਲ ਹੁੰਦੇ ਸੀ, ਐਂ ਖੁਸ਼ ਰਹਿਣੇ ਵਾਲੇ। ਆਹੀ ਚੱਕਰ ਸੀ। ਦਰਖਤਾਂ ਦੇ ਕੋਲ ਰਹਿੰਦੇ ਸੀ, ਵਗਦਾ ਪਾਣੀ ਹੁੰਦਾ ਸੀ ਖਾਲਾਂ ਦਾ ਕੋਲ, ਘਰ ਦਾ ਦੁੱਧ, ਘਰ ਦੀ ਲੱਸੀ, ਆਪੇ ਹੀ ਖੁਸ਼ ਮਾਹੌਲ। ਹੁਣ ਦੁੱਧ ਜਿਹੜਾ ਚੋ ਕੇ ਲਿਆਉਣ ਵਾਲਾ, ਉਹ ਵਿੱਚ ਪਾਣੀ ਪਾ ਕੇ ਲਿਆਉਂਦਾ ਤੇ ਘਰੋਂ ਖਰੇ ਲੜ ਕੇ ਨਿਕਲਿਆ। ਸਬਜ਼ੀ ਜਿਹੜੀ ਬੀਜੀ ਆ, ਉਹਦੇ ਉੱਤੇ ਤੁਸੀਂ ਪਹਿਲਾਂ ਹੀ ਜਿਹੜੀ ਕੀ ਪਤਾ ਨਹੀਂ ਕੀ ਛਿੜਕਿਆ ਆ। ਆਟਾ ਜਿਹੜਾ ਲੈ ਕੇ ਆਂਦਾ, ਕਣਕ ਲੈ ਕੇ ਆਂਦੀ ਆ, ਉਹ ਤੁਸੀਂ ਆਟਾ ਪੀਸਿਆ ਪਸਾਇਆ ਲੈ ਕੇ ਆਂਦਾ, ਜਿਹੜਾ ਪੀਹਣੇ ਵਾਲਾ ਉਹ ਪਤਾ ਨਹੀਂ ਭੈਣ ਚੋ ਕਿਹਨੂੰ ਗਾਲਾਂ ਕੱਢਦਾ ਪੀਂਹਦਾ ਪੀਂਹਦਾ, ਕਿਹਨੂੰ ਕੀ ਕਰਦਾ। ਸੋ ਇਹਨਾਂ ਗੱਲਾਂ ਦਾ ਵੀ ਫਰਕ ਪੈਂਦਾ। ਭੋਜਨ ਤੇ ਭਜਨ ਦਾ ਆਪਸ 'ਚ ਸੰਬੰਧ ਆ। ਸੋ ਇਸੇ ਕਰਕੇ ਉਹ ਭੋਜਨ ਤੇ ਭਜਨ, ਘਰ ਦਾ ਆਟਾ, ਘਰ ਦੀ ਦਾਲ, ਘਰ ਦਾ ਸਾਰਾ ਕੁਝ, ਘਰ ਦੀ ਮੁਰਗੀ ਫੁਰਗੀ ਵੀ ਹੁੰਦੀ ਸੀ। ਇਸ ਕਰਕੇ ਉਹ ਲੋਕ ਖੁਸ਼ ਰਹਿੰਦੇ ਸੀ, ਚੜ੍ਹਦੀ ਕਲਾ 'ਚ ਰਹਿੰਦੇ ਸੀ। ਸਾਡੇ ਵੱਲ ਤਾਂ ਬੰਦੇ ਅੱਜ ਕੱਲ੍ਹ ਐਦਾਂ 30 ਸਕਿੰਟ ਵਿੱਚ ਮੋਟੀਵੇਟ ਆ, 30 ਸਕਿੰਟ ਦੇ ਵਿੱਚ ਉਹ ਠਾਹ ਥੱਲੇ। ਸੋ ਜ਼ਿੰਦਗੀ ਦੇ ਵਿੱਚ ਵੱਡੀਆਂ ਗੱਲਾਂ ਕਰਨੀਆਂ ਚਾਹੀਦੀਆਂ। ਜੇ ਨਾ ਐਸੀ ਗੱਲ ਨਹੀਂ, ਬੰਦਾ ਹਰ ਇੱਕ ਬੰਦਾ ਹੀ ਡਾਊਨ ਹੁੰਦਾ, ਪਰ ਬੰਦਾ ਜਦੋਂ ਆਪਣੀਆਂ ਕੀਤੀਆਂ ਸੁਣਦਾ, ਬੰਦਾ ਕਹਿੰਦਾ ਇੱਦਾਂ ਨਹੀਂ ਢਹਿੰਦੇ। ਹੈਂ, ਕੰਧਾਂ ਤੇ ਕੁੱਤੀਆਂ ਚਾੜ੍ਹ ਦਿਆਂਗੇ। ਤੇ ਕੰਧਾਂ ਤੇ ਕੁੱਤੀਆਂ ਚਾੜ੍ਹਨੇ ਵਾਲੇ ਚਾੜ੍ਹ ਵੀ ਦਿੰਦੇ ਆ। ਤੇ ਜਿਹਨਾਂ ਨੇ ਚਾੜ੍ਹੇ ਕਈਆਂ ਦੇ ਇਤਿਹਾਸ ਵੀ ਬੋਲਦੇ ਆ। ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ, ਚੜ੍ਹਦੀ ਕਲਾ, ਖੁਸ਼ ਰਿਹਾ ਕਰੋ ਤੇ ਕਾਇਮ ਰਿਹਾ ਕਰੋ। ਹਾਂ, ਇੱਕ ਬਾਬੇ ਚੇਤੇ ਆ ਗਿਆ ਕਾਇਮ ਦੇ ਨਾਂ ਤੇ, ਹਾਂ, ਡਿਸਕੋ ਡਾਂਸਰ ਬਾਬੇ। ਚਲੋ ਕੋਈ ਨਹੀਂ, ਕਾਇਮ ਰਿਹਾ ਕਰੋ। ਓਕੇ।